ਮਰਦ ਸ਼ਕਤੀ ਜਿੰਦਾਬਾਦ।
ਵਾਹ, ਵਾਹ, ਵਾਹ। ਇਹ ਨਾ ਇਹਨਾਂ ਦੋਨਾਂ ਜਮੂਰਿਆਂ ਦੀ ਬਾਰੀ ਬੰਨ੍ਹੀ ਸੀ। ਅੰਦਰੋਂ ਆਹ ਛੋਟਾ ਜਮੂਰਾ ਕੱਢ ਕੇ ਲਿਆਇਆ, ਬਾਹਰੋਂ ਬਾਹਰੋਂ ਵਿਹੜੇ ਦੇ ਵਿੱਚੋਂ ਇਹ ਵੱਡਾ ਜਮੂਰਾ ਕੱਢ ਰਿਹਾ ਹੁਣ। ਆਹ ਬੇਲ ਲਾਈ ਸੀ, ਦੇਖੋ ਆਪਾਂ, ਛੋਟੀ ਜਿਹੀ, ਇੰਨੀ ਕੁ ਸੀ, ਦੋਨੇ ਹੁਣ ਹੋ ਗਈਆਂ ਵਧੀਆ, ਫੁੱਲ ਲੱਗਣ ਲੱਗ ਗਏ ਇਹਨਾਂ ਤੇ, ਲਾਲ ਚਿੱਟੇ ਫੁੱਲ। ਆਹ ਪੇਚਾ।
ਜਾ ਯਾਰ ਤੂੰ।
ਬਸ।
ਕੱਟਿਆ ਗਿਆ ਵਾ।
ਲੈ ਵੀ ਮੁੰਡਿਓ, ਆ ਜਾਓ ਕੇਰਾਂ, ਤੁਹਾਨੂੰ ਰੋਟੀ ਬਣਾਉਣੀ ਸਿਖਾਈਏ। ਮੁੰਡਿਓ ਮੈਂ ਤਾਂ ਕਿਹਾ ਵੀ ਕੁੜੀਆਂ ਬੁੜੀਆਂ ਤਾਂ ਚਲੋ ਬਣਾਈ ਲੈਂਦੀਆਂ ਨੇ, ਮੁੰਡਿਆਂ ਨੂੰ ਬਹੁਤ ਘੱਟ ਆਉਂਦੀ ਹੁੰਦੀ ਹੈ। ਤਾਂ ਮੈਂ ਕਿਹਾ ਵੀ ਐਮਰਜੈਂਸੀ ਦੇ ਵਿੱਚ ਕਦੇ ਵੀ ਰੋਟੀ ਬਣਾਉਣੀ, ਦਾਲ ਸਬਜ਼ੀ ਬਣਾਉਣੀ ਪੈ ਸਕਦੀ ਹੈ। ਤੇ ਅੱਜ ਆਪਾਂ ਰੋਟੀ ਬਣਾਉਣੀ ਤੁਹਾਨੂੰ ਸਿਖਾਵਾਂਗੇ। ਧਿਆਨ ਨਾਲ ਦੇਖ ਲਿਓ, ਸੁਣ ਲਿਓ ਤੇ ਸਮਝ ਲਿਓ। ਤੇ ਲਿਆ ਵੀ ਦਿਖਾ ਇੱਧਰ ਕੇਰਾਂ। ਇਹ ਜਿਹੜਾ ਆਟਾ ਗੁੰਨ੍ਹਣਾ ਨਾ, ਪਹਿਲਾਂ ਤਾਂ ਛਾਣ ਲਓ, ਜਿੰਨਾ ਕੁ ਤੁਹਾਨੂੰ ਰੋਟੀਆਂ ਤੁਹਾਨੂੰ ਚਾਹੀਦੀਆਂ ਨੇ, ਓਨਾ ਉਹ ਆਪਦੇ ਹਿਸਾਬ ਨਾਲ ਛਾਣ ਲਿਓ। ਉਸ ਤੋਂ ਬਾਅਦ ਛਾਣ ਕੇ ਇਹਦੇ 'ਚ ਜਿਹੜਾ ਪਾਣੀ ਪਾਉਣਾ ਹੈ, ਜੇ ਤਾਂ ਠੰਡ ਦੇ ਵਿੱਚ ਬਣਾ ਰਹੇ ਹੋ ਤਾਂ ਨਿੱਘਾ ਜਿਹਾ ਪਾਣੀ ਪਾ ਲਿਓ, ਠੀਕ ਆ। ਉਸ ਤੋਂ ਬਾਅਦ ਕੀ ਹੁੰਦਾ ਹੈ, ਆਟਾ ਗੁੰਨ੍ਹਣ 'ਚ ਬਹੁਤ ਦਿੱਕਤ ਆਉਂਦੀ ਹੈ ਬਾਹਲਿਆਂ ਨੂੰ ਵੀ ਯਾਰ ਕਿਵੇਂ ਗੁੰਨ੍ਹਿਆ ਜਾਂਦਾ ਹੈ। ਕਰਨਾ ਕੀ ਹੈ, ਆਟੇ ਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਪਾਉਂਦੇ ਜਾਣਾ। ਇੱਕ ਵਾਰ ਪਹਿਲਾਂ ਪਾ ਲਿਆ ਹਲਕਾ ਜਿਹਾ, ਫਿਰ ਉਹਨੂੰ ਐਵੇਂ ਜੇ ਕਰ ਲਿਆ ਉਂਗਲ ਨਾਲ, ਉਂਗਲਾਂ ਨਾਲ, ਹੱਥ ਨਾਲ ਥੋੜ੍ਹਾ ਥੋੜ੍ਹਾ। ਉਹਦੇ 'ਚ ਜਦੋਂ ਗਿੱਲ ਜਿਹੀ ਆ ਗਈ, ਫਿਰ ਥੋੜ੍ਹਾ ਜਿਹਾ ਹੋਰ ਪਾਣੀ ਪਾ ਲਿਆ। ਮਤਲਬ ਇੱਕੋ ਦਮ ਨਹੀਂ ਪਾਣੀ ਪਾਉਣਾ, ਮਤਲਬ ਇੱਕੋ ਦਮ ਪਾਣੀ ਨਹੀਂ ਪਾਉਣਾ ਸਾਰਾ, ਕਿਤੇ ਉਹ ਗਾਰਾ ਹੀ ਬਣ ਜੇ, ਠੀਕ ਆ। ਪਾਣੀ ਹੌਲੀ ਹੌਲੀ ਪਾਉਣਾ, ਜਿਵੇਂ ਜਿਵੇਂ ਗਿੱਲਾ ਹੁੰਦਾ ਜਾਊ ਆਟਾ, ਆਪਦੇ ਆਪ ਆਪਦੇ ਆਪ ਉਹ ਬਣਦਾ ਜਾਊ। ਫਿਰ ਹੌਲੀ ਹੌਲੀ ਜਦੋਂ ਪਿਓਰ ਬਣ ਗਿਆ ਜਮਾਂ ਚੰਗੀ ਤਰ੍ਹਾਂ, ਫਿਰ ਆਪਦੇ ਆਪ ਤੁਹਾਨੂੰ ਪਤਾ ਲੱਗਣ ਲੱਗ ਜੂ ਵੀ ਹੁਣ ਮੁੱਠੀ ਦੇ ਵਿੱਚ ਐਵੇਂ ਆਉਣ ਲੱਗ ਗਿਆ। ਫਿਰ ਉਹਦੇ ਥੋੜ੍ਹਾ ਥੋੜ੍ਹਾ ਹੋਰ ਪਾਣੀ ਪਾਉਂਦੇ ਗਏ ਆਪਾਂ, ਹੋਰ ਪਾਉਂਦੇ ਗਏ, ਐਵੇਂ ਕਰਦੇ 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 ਆਪਦੇ ਆਪ ਹੀ ਆਟਾ ਤਾਂ ਬਣ ਜਾਂਦਾ ਹੁੰਦਾ। ਬਾਹਲਾ ਕੋਈ ਇਹਦੇ 'ਚ ਕਰਨ ਵਾਲਾ ਹੁੰਦਾ ਨਹੀਂ ਫਾਰਮੂਲੇ ਵਰਤਣ ਵਾਲੇ। ਤਾਂ ਕਰਕੇ ਕਾਹਲੀ ਨਹੀਂ ਕਰਨੀ, ਹੌਲੀ ਹੌਲੀ ਆਪਦੇ ਹਿਸਾਬ ਨਾਲ ਗੁੰਨ੍ਹਿਆ ਜਾਊ। ਹੁਣ ਇੱਥੇ ਤੱਕ ਤੁਸੀਂ ਦੇਖ ਲਈ ਕੰਡੀਸ਼ਨ, ਅੱਗੇ ਜਦੋਂ ਹੁਣ ਗੁੰਨ੍ਹ ਕੇ ਤੁਹਾਨੂੰ ਦਿਖਾਉਣਾ ਵਾ ਫਿਰ। ਲੈ ਵੀ ਜੇ ਆਟਾ ਤੁਹਾਨੂੰ ਲੱਗੇ ਨਾ ਵੀ ਸਖਤ ਆ ਥੋੜ੍ਹਾ ਜਿਹਾ, ਇਹ 'ਚ ਪਾਣੀ ਪਾ ਕੇ ਇਹਨੂੰ ਮਾੜੀ ਜਿਹੀ ਮੁੱਕੀ ਦੇਤੀ। ਮੁੱਕੀ ਦਾ ਮਤਲਬ ਇਹ ਹੁੰਦਾ ਹੈ ਪਾਣੀ ਆਟੇ ਦੇ ਵਿੱਚ ਰਚ ਜਾਂਦਾ ਥੋੜ੍ਹਾ ਜਿਹਾ, ਇਹਦੇ ਨਾਲ ਪੋਲਾ ਹੋ ਜਾਂਦਾ ਉਹ। ਇਹ ਪ੍ਰੋਸੈਸ ਹੁੰਦਾ ਬਸ ਇਹਦਾ। ਲੈ ਵੀ ਆਟਾ ਹੋ ਗਿਆ ਰੈਡੀ। ਦੇਖੋ, ਪਰਾਂਤ ਵੀ ਸਾਫ਼ ਸਾਫ਼ ਬਿਲਕੁਲ।
ਆਟਾ ਹੋ ਗਿਆ ਰੈਡੀ, ਪੂਰਾ ਨਰਮ ਨਰਮ ਜਮਾ। ਆਟਾ ਗੁੰਨਣ ਤੇ ਟਾਈਮ ਲਾਉਣਾ ਪ੍ਰੋਪਰ, ਜਦੋਂ ਤੱਕ ਪੋਲਾ ਨਹੀਂ ਹੁੰਦਾ ਪੂਰਾ ਵਧੀਆ, ਬਾਹਲਾ ਗਿੱਲਾ ਵੀ ਨਹੀਂ ਕਰਨਾ ਫਿਰ। ਹੁਣ ਅੱਗੇ ਤੁਹਾਨੂੰ ਦਿਖਾਵਾਂਗੇ ਆਪਾਂ ਰੋਟੀ ਲਾਉਣ ਦਾ, ਪੇੜਿਆਂ ਦਾ ਪ੍ਰੋਸੈਸ। ਲੈ ਵੀ ਆਟਾ ਗੁੰਨ ਲਿਆ ਆਪਾਂ ਤੇ ਹੁਣ ਆਪਣਾ ਪੇੜੇ ਬਣਾ ਰਹੇ ਆ। ਪੇੜੇ ਆਪਣੇ ਪੇੜੇ ਕਹਿੰਦੇ ਆ, ਕਿਤੇ ਗਿੰਨੀਆਂ ਗੰਨੀਆਂ ਵੀ ਕਹਿੰਦੇ ਮੇਰੇ ਖਿਆਲ। ਤੇ ਜਿਹੜਾ ਮੇਰਾ ਪ੍ਰੋਸੈਸ ਆ ਅਸਲ ਦੇ ਵਿੱਚ ਉਹ ਮੈਂ ਤੁਹਾਨੂੰ ਦਿਖਾਉਣਾ। ਦੇਖੋ, ਜਿਹੜੇ ਪੇੜੇ ਆ ਤੁਸੀਂ ਪਹਿਲਾਂ ਇੱਕ ਵਾਰੀ ਕਰਕੇ ਰੱਖ ਲਓ ਸਾਰੇ ਇਸ ਤਰੀਕੇ ਨਾਲ। ਪੇੜਾ ਕਰਨਾ ਛੋਟਾ ਬਿਲਕੁਲ, ਕਿਉਂਕਿ ਜਿੰਨਾ ਛੋਟਾ ਪੇੜਾ ਹੋਊਗਾ ਉਨੀ ਵਧੀਆ ਰੋਟੀ ਗੋਲ ਵੀ ਆਊਗੀ ਤੇ ਹਲਕੀ ਬਣੂਗੀ ਰੋਟੀ। ਨਹੀਂ ਰੋਟੀ ਮੋਟੀ ਹੋ ਜਾਂਦੀ ਆ, ਰੋਟੀ ਮੋਟੀ ਹੋਵੇ ਤਾਂ ਰਾੜਨੀ ਔਖੀ ਹੋ ਜਾਂਦੀ ਹੈ, ਪਤਲੀ ਰੋਟੀ ਹੋਊਗੀ ਰੜ ਵੀ ਛੇਤੀ ਜਾਂਦੀ ਹੈ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਫਿਰ ਫੁੱਲ ਜਾਂਦੀ ਹੈ ਰੋਟੀ। ਇਸ ਕਰਕੇ ਜਿਹੜਾ ਮੇਰਾ ਪ੍ਰੋਸੈਸ ਆ ਹੈਗਾ, ਕਿਉਂਕਿ ਜਦੋਂ ਆਪਾਂ ਪੇੜੇ ਪਹਿਲਾਂ ਕਰ ਲਾਂਗੇ, ਨਾਲ ਦੀ ਨਾਲ ਰੋਟੀ ਇੱਧਰ ਵੇਲੀ ਜਾਵਾਂਗੇ, ਰੋਟੀ ਤਵੇ ਤੇ ਪਾਈ ਜਾਵਾਂਗੇ। ਨਹੀਂ ਆਪਾਂ ਮੁੰਡੇ ਉਲਝ ਜਾਂਦੇ, ਕਿਉਂਕਿ ਆਪਣਾ ਇੰਨਾ ਤੇਜ਼ ਹੱਥ ਹੁੰਦਾ ਨਹੀਂ, ਕਿਉਂਕਿ ਆਪਾਂ ਕਿਹੜਾ ਡੇਲੀ ਬਣਾਉਣਾ ਹੁੰਦਾ ਸਿਸਟਮ। ਬਸ ਐਂ ਵੀ ਆਉਣਾ ਜ਼ਰੂਰੀ ਚਾਹੀਦਾ, ਕਈ ਵਾਰ ਐਮਰਜੈਂਸੀ ਤੇ ਕੰਮ ਆ ਜਾਂਦੀ ਕੋਈ ਵੀ ਚੀਜ਼ ਹੈ ਨਾ, ਇਹ ਹੈ ਗੱਲਬਾਤ। ਬਾਕੀ ਜੁੜੇ ਰਹੋ ਅੱਗੇ, ਬਣਾਉਣੇ ਆ ਮੰਨੀਆਂ, ਸਿਖਾਉਣੇ ਆ ਫਿਰ ਤੁਹਾਨੂੰ। ਰੁਕ ਜਾਓ, ਆਹ ਤੁਹਾਨੂੰ ਹੁਣ ਮੈਂ ਇੱਕ ਪੇੜਾ ਕਰਕੇ ਦਿਖਾਉਣਾ। ਆਹ ਦੇਖੋ, ਇਹਨੂੰ ਐ ਗੋਲ ਸੀ ਪਹਿਲਾਂ, ਇਹਨੂੰ ਐ ਦੱਬ ਲੈਣਾ ਥੇਲੀ ਨਾਲ, ਠੀਕ ਹੈ, ਇੰਨਾ ਹੋ ਗਿਆ। ਉਸ ਤੋਂ ਬਾਅਦ ਮਾੜਾ ਜਿਹਾ ਇਹਦੇ ਤੇ ਆਟਾ ਲਾ ਦੇਣਾ, ਹਲਕਾ ਜਿਹਾ ਆਟਾ। ਹੁਣ ਇਹਨੂੰ ਆ ਦੇਖੋ ਇਸ ਤਰੀਕੇ ਨਾਲ ਕਰਕੇ ਇੱਥੋਂ ਵਿਚਾਲੋਂ ਫੜ ਕੇ ਐਂ ਕਰ ਦੇਣਾ, ਲੈ ਉਂਗਲਾਂ ਨਾਲ ਦੱਬੀ ਜਾਣਾ, ਖੂੰਜੇ ਦੱਬੀ ਜਾਣੇ ਨੇ ਇਹਦੇ, ਆਪਦੇ ਆਪ ਇਹਨੇ ਵੱਧਦੇ ਜਾਣਾ, ਗੋਲ ਹੁੰਦੇ ਜਾਣਾ। ਲਓ ਜੀ ਦੇਖੋ, ਕਿਉਂ ਮੁੰਡਿਓ ਆ ਰਹੀ ਹੈ ਸਮਝ ਫਿਰ ਪੂਰੀ ਤਰ੍ਹਾਂ? ਇਸੇ ਤਰੀਕੇ ਨਾਲ ਸਮਝਾਇਆ ਤੁਹਾਨੂੰ, ਹੁਣ ਨਾ ਭੁੱਲ ਜਾਓ ਕਿਤੇ। ਲੈ ਆਹ ਬਣ ਗਈ ਗਿੰਨੀ। ਇਹਨੂੰ ਹੁਣ ਉਹਦੇ ਤੇ ਚੱਕਲੇ ਤੇ ਪਾਓ, ਤੁਹਾਡੇ ਵੀ ਚੱਕਲੇ ਕਹਿੰਦੇ ਹੋਣਗੇ। ਬਸ ਉਦੋਂ ਬਾਅਦ ਵੇਲ ਲੈਣਾ ਹੌਲੀ ਹੌਲੀ, ਉਹ ਵੀ ਤੁਹਾਨੂੰ ਦਿਖਾਵਾਂਗੇ ਪ੍ਰੋਸੈਸ, ਰੋਟੀ ਗੋਲ ਹੁੰਦੀ ਦਿਖਾਵਾਂਗੇ ਤੁਹਾਨੂੰ। ਬਣੇ ਰਹੋ ਅੱਗੇ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ। ਇੰਨੀ ਸਿੰਪਲ ਤਰੀਕੇ ਨਾਲ ਤੁਹਾਨੂੰ ਰੋਟੀ ਬਣਾਉਣੀ ਕਿਸੇ ਦੇ ਬੰਦੇ ਨੇ ਦੱਸੀ ਹੈ, ਉਹ ਵੀ ਘਰੇਲੂ ਤਰੀਕੇ ਨਾਲ। ਇਹ ਕੋਈ ਵੀਡੀਓ ਆਪਾਂ ਉੱਦਾਂ ਨਹੀਂ ਬਣਾ ਰਹੇ, ਇਹ ਅੱਜ ਅਸੀਂ ਸੱਚੀ ਰੋਟੀ ਬਣਾ ਰਹੇ ਹਾਂ। ਐਮਰਜੈਂਸੀ ਪੈ ਗਈ ਸੀ ਇਸ ਕਰਕੇ, ਤੇ ਤੁਹਾਨੂੰ ਦਿਖਾਉਣੇ ਅੱਗੇ ਅੱਗੇ।
ਲੋ ਵੀ ਮਿੱਤਰੋ, ਅੱਜ ਤੁਹਾਨੂੰ ਜਿਵੇਂ ਕਿ ਚਾਚੂ ਨੇ ਦੱਸਿਆ ਹੀ ਹੈ, ਐਮਰਜੈਂਸੀ ਪੈ ਗਈ ਸੀ ਤੇ ਹੁਣ ਆਪਾਂ ਘਰ ਦੇ ਕੰਮਕਾਰ ਕਰਾਂਗੇ। ਉਧਰ ਚਾਚੂ ਰੋਟੀਆਂ ਬਣਾ ਰਹੇ ਆ ਤੇ ਇੱਧਰ ਆਪਾਂ ਝਾੜੂ ਲਾ ਰਹੇ ਆ। ਸਾਰੇ ਘਰ ਦੀ ਸਾਫ਼ ਸਫਾਈ ਕਰਕੇ ਫੇਰ ਆਪਾਂ ਖੇਡਾਂਗੇ।
ਦੇਖਿਆ ਵੀ ਕਰ ਰਿਹਾ ਨਾ ਸਾਡੇ ਬੱਚੇ ਕੰਮ, ਐਂ ਆ ਸਾਰਾ ਕੰਮ ਆਉਣਾ ਚਾਹੀਦਾ, ਕਦੇ ਲੋੜ ਪੈ ਜਾਂਦੀ ਹੈ। ਖੇਡਣਾ ਵੀ ਜ਼ਰੂਰੀ ਹੈ, ਕੰਮ ਵੀ ਕਰਨਾ ਜ਼ਰੂਰੀ ਹੈ, ਇਸ ਕਰਕੇ ਹਰੇਕ ਚੀਜ਼ ਆਉਣੀ ਚਾਹੀਦੀ ਹੈ। ਜ਼ਿੰਦਗੀ ਦਾ ਆਨੰਦ ਲਿਆ ਕਰੋ। ਬਾਕੀ ਉਧਰੋਂ ਗੇਟ ਕੜੀਓ ਕੱਢ ਲਈ।
ਲੈ ਮਿੱਤਰੋ, ਦੇਖੋ ਪੇੜਾ ਆਪਾਂ ਬਣਾ ਲਿਆ ਸੀ। ਹੁਣ ਤੁਹਾਨੂੰ ਆਪਾਂ ਰੋਟੀ ਆਹ ਧਰ ਲਈ ਆਪਾਂ ਚੱਕਲੇ ਤੇ ਰੋਟੀ ਉੱਪਰ ਆ ਜਾ, ਇੱਥੇ ਉੱਪਰ ਆ। ਆਹ ਦੇਖੋ, ਹੁਣ ਇਹਦਾ ਪ੍ਰੋਸੈਸ ਇਹ ਹੁੰਦਾ ਵੀ ਇੱਥੇ ਜਦੋਂ ਆਪਾਂ ਇੱਕ ਵਾਰ ਨਾ ਪੜੇਥਣ ਲਾ ਲਓ, ਜੇ ਤੁਹਾਨੂੰ ਲੱਗਦਾ ਵੀ ਰੋਟੀ ਚਿਪਕਦੀ ਹੈ ਕਰਕੇ, ਹੁਣ ਇਹਨੂੰ ਇੱਕ ਪਾਸੇ ਪੋਲਾ ਪੋਲਾ ਐਂ ਕਰਦੇ ਜਾਣਾ, ਆਪਦੇ ਆਪ ਰੋਟੀ ਘੁੰਮਦੀ ਜਾਂਦੀ। ਆਹ ਦੇਖੋ ਪੇੜਾ, ਲਓ ਜੀ, ਕੁਛ ਵੀ ਇਹਦੇ 'ਚ ਬਾਹਲਾ ਜ਼ੋਰ ਲਾਉਣਾ ਹੀ ਨਹੀਂ ਆਪਾਂ। ਆਹ ਗੱਲ ਇਹ ਹੈ ਵੀ ਤੁਹਾਡਾ ਆਟਾ ਬਾਹਲਾ ਗਿੱਲਾ ਨਹੀਂ ਹੋਣਾ ਚਾਹੀਦਾ, ਬਾਹਲਾ ਸਖਤ ਵੀ ਨਹੀਂ ਹੋਣਾ ਚਾਹੀਦਾ, ਫਿਰ ਇਹਨੇ ਗੋਲ ਬਣਨਾ ਆਪਣੇ ਆਪ। ਜਿੱਥੇ ਲੱਗਦਾ ਵੀ ਥੋੜ੍ਹੀ ਜਿਹੀ ਰੋਟੀ ਚਿਪਕਣ ਲੱਗ ਗਈ, ਉੱਥੋਂ ਚੱਕ ਲਓ, ਫੇਰ ਦੁਬਾਰੇ ਪਲੇਥਣ ਦੇ ਵਿੱਚ ਲਾ ਲਓ, ਹਲਕਾ ਜਿਹਾ ਝਾੜ ਲਓ ਉਹਨੂੰ ਇਦਾਂ ਤਰੀਕੇ ਨਾਲ। ਫੇਰ ਉਹ ਤੋਂ ਬਾਅਦ ਇੱਕ ਵਾਰ ਪੋਲਾ ਪੋਲਾ ਜਿਹਾ ਫੇਰ ਮੇਰੇ ਤੇ ਕਰਦੇ। ਹੁਣ ਦੇਖੋ ਫੁੱਲ, ਦੇਖੋ ਵੀ ਐਂ। ਲਓ ਜੀ, ਰੋਟੀ ਬਣ ਗਈ ਤੁਹਾਡੀ। ਜੇ ਕਿਸੇ ਪਾਸੋਂ ਲੱਗਦੀ ਹੈ ਕੰਨੀ, ਉਹਨੂੰ ਮਾੜਾ ਜਿਹਾ ਹੋਰ ਦੱਬ ਦਿਓ, ਪਤਲੀ ਹੋ ਜੂ। ਲਓ ਜੀ, ਰੋਟੀ ਤਿਆਰ ਹੈ। ਇਹਨੂੰ ਇਦਾਂ ਕਰ ਲਓ ਮਾੜਾ ਜਿਹਾ, ਉਦੋਂ ਬਾਅਦ ਕਰਕੇ ਵਾਹਿਗੁਰੂ ਦਾ ਨਾਮ ਲੈ ਕੇ ਐਂ ਪਾ ਦਿਓ ਇਹਦੇ ਤੇ। ਇੱਕ ਪਾਸੇ ਰੱਖੋ ਆਹ ਹਥਿਆਰ, ਇਹ ਵੀ ਜ਼ਰੂਰੀ ਹੈ, ਮੁੰਡਿਆਂ ਵਾਸਤੇ ਜ਼ਰੂਰੀ ਹੈ, ਕਿਉਂਕਿ ਮੁੰਡੇ ਹੱਥ ਵੀ ਫੂਕ ਸਕਦੇ। ਕੁੜੀਆਂ, ਬੁੜੀਆਂ, ਭੈਣਾਂ, ਮਾਵਾਂ ਸਭ ਟੈਲੈਂਟਡ ਹੁੰਦੀਆਂ ਨੇ, ਉਹਨਾਂ ਨੂੰ ਪਤਾ ਹੀ ਹੁੰਦਾ ਹੈ। ਪਰ ਆਪਾਂ ਥੋੜ੍ਹੇ ਜਿਹੇ ਆਹ ਦੇਖੋ, ਮਾੜਾ ਜਿਹਾ ਪਾ ਕੇ ਇਹ ਤੋਂ ਬਾਅਦ ਉਲਟਾ ਦਿਓ ਇਹਨੂੰ। ਦਿਖਣ ਲੱਗ ਗਿਆ ਨਾ ਥੋੜ੍ਹਾ ਥੋੜ੍ਹਾ ਉੱਪਰ ਵੀ ਰੋਟੀ ਥੋੜ੍ਹੀ ਥੋੜ੍ਹੀ, ਕਹਿ ਲਓ ਵੀ ਸੇਕਾ ਆ ਗਿਆ ਰੋਟੀ ਨੂੰ। ਉਸ ਤੋਂ ਬਾਅਦ ਕੀ ਕਰਨਾ, ਜਦੋਂ ਲੱਗਿਆ ਆਪਾਂ ਨੂੰ ਥੋੜ੍ਹਾ ਜਿਹਾ ਆਈਡੀਆ ਜਿਹਾ ਹੋ ਗਿਆ ਵੀ ਇੱਧਰੋਂ ਵੀ ਹੁਣ ਸੇਕਾ ਆ ਗਿਆ, ਉਹ ਫਿਰ ਪਲਟਾ ਲਓ। ਦੇਖੋ ਜੀ, ਫੁੱਲਦੀ ਆ ਰਹੀ ਹੈ ਨਾ ਰੋਟੀ, ਫਿਰ ਆਪਾਂ ਕਹਾਂਗੇ ਵੀ ਕਿਹਨੂੰ ਵੱਧ ਭੁੱਖ ਲੱਗੀ ਆ। ਉਦੋਂ ਬਾਅਦ ਜੇ ਹੋਰ ਸੇਕਾ ਦੇਣਾ, ਇਹਨੂੰ ਇਸ ਤਰੀਕੇ ਨਾਲ ਪਾ ਲਓ। ਲਓ ਜੀ, ਇਹਦੇ ਨਾਲ ਕੀ ਹੁੰਦਾ, ਕਈ ਵਾਰ ਕੰਨੀਆਂ ਥੋੜ੍ਹੀਆਂ ਜਿਹੀਆਂ ਕੱਚੀਆਂ ਰਹਿ ਜਾਂਦੀਆਂ ਨੇ, ਉਹ ਕੰਨੀਆਂ ਪੱਕ ਜਾਂਦੀਆਂ ਨੇ। ਵੈਸੇ ਤਾਂ ਹੋਰ ਸਭ ਤੋਂ ਵਧੀਆ ਪ੍ਰੋਸੈਸ ਹੈ ਕਿ ਪੌਣਾ ਰੱਖੋ ਤਵੇ ਦੇ ਉੱਤੇ, ਇਸ ਤਰੀਕੇ ਨਾਲ ਰੋਟੀ ਤੇ ਲਾਈ ਚੱਲੋ, ਉਹਦੇ ਨਾਲ ਵੀ ਰੋਟੀ ਨੂੰ ਉਨਾ ਹੀ ਸੇਕਾ ਆ ਜਾਂਦਾ ਹੁੰਦਾ। ਉਹ ਆ ਤਾਂ ਲਿਆ ਡੱਬਾ ਆ ਜੋ ਹੁਣ ਚੱਕ ਕੇ, ਰੋਟੀ ਵਾਲਾ ਬਣ ਕੇ ਰੈਡੀ ਹੈ। ਤੇ ਹੁਣ ਸਾਡਾ ਸਾਰਾ ਪ੍ਰੋਸੈਸ ਚੱਲ ਰਿਹਾ, ਉਦੋਂ ਬਾਅਦ ਰੋਟੀਆਂ ਬਣਾਉਣੇ ਆ।